ਤੁਸੀਂ ਦੇਖ ਰਹੇ ਹੋ ABP Sanjha, ਮੈਂ ਹਾਂ ਹਰਮਿੰਦਰ ਸਿੰਘ। ਇਸ ਵਕਤ ਖਨੌਰੀ ਦਾਤਾ ਸਿੰਘ ਵਾਲਾ ਹਰਿਆਣਾ border ਤੋਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਕਿਸਾਨ ਆਗੂ Jagjit Singh Dallewal ਜੋ ਮਰਨ ਵਰਤ ਉੱਤੇ ਬੈਠੇ ਹੋਏ ਨੇ, ਉਹਨਾਂ ਨਾਲ ਮੁਲਾਕਾਤ ਕਰਕੇ ਬਾਹਰ ਨਿਕਲੇ ਨੇ ਸਤਨਾਮ ਸਿੰਘ ਬਹਿਰੂ। ਵੱਡੇ ਕਿਸਾਨ ਆਗੂ ਨੇ, ਕਿਸਾਨ ਅੰਦੋਲਨ ਉੱਤੇ ਵੱਡੀ ਪਕੜ ਰਹੀ ਹੈ, ਵੱਖ-ਵੱਖ ਮੋਰਚਿਆਂ ਦੇ ਵਿੱਚ ਉਹਨਾਂ ਦੀ ਲਾਜਵਾਬ ਹਾਜ਼ਰੀ ਰਹੀ ਹੈ। ਗੱਲਬਾਤ ਕਰਦੇ ਹਾਂ ਕਿ Jagjit Singh Dallewal ਦੀ ਜਿਹੜੀ ਸਿਹਤ ਹੈ ਉਹ ਕਿਸ ਤਰ੍ਹਾਂ ਦੀ ਹੈ, ਕਿਸ ਤਰ੍ਹਾਂ ਦੇ ਉਹਨਾਂ ਦੇ ਹਾਲਾਤ ਨੇ। ਅੱਜ ਇਹ ਵੀ ਪਤਾ ਲੱਗਾ ਕਿ ਜਿਹੜੀ ਸਰਕਾਰੀ ਮੈਡੀਕਲ ਟੀਮ ਸਰਕਾਰ ਵੱਲੋਂ ਭੇਜੀ ਗਈ ਸੀ ਉਹਨਾਂ ਦੇ ਮੈਡੀਕਲ ਚੈੱਕਅਪ ਦੇ ਲਈ, ਉਸ ਨੂੰ Jagjit Singh Dallewal ਵੱਲੋਂ ਨਾ ਕਰ ਦਿੱਤੀ ਗਈ ਹੈ। ਸੋ ਗੱਲਬਾਤ ਕਰਦੇ ਹਾਂ ਕਿਵੇਂ ਦੀ ਸਥਿਤੀ ਰਹੀ ਹੈ ਅੱਜ, ਬਹਿਰੂ ਸਾਹਿਬ, ਡੱਲੇਵਾਲ ਦੀ ਸਿਹਤ ਨੂੰ ਲੈ ਕੇ ਬਿਆਨ ਕਰਿਓ।
ਉਹ ਡੱਲੇਵਾਲ ਸਾਹਿਬ ਇਰਾਦੇ ਵਾਲੇ ਬੰਦੇ ਨੇ, ਬਹੁਤ ਦ੍ਰਿੜਤਾ ਨਾਲ ਉਹਨਾਂ ਨੇ ਅੰਦੋਲਨ ਸ਼ੁਰੂ ਕੀਤਾ ਹੈ ਤੇ ਉਹਨਾਂ ਦੀ ਸਿਹਤ ਬੜੀ ਚੜ੍ਹਦੀ ਕਲਾ 'ਚ ਹੈ। ਮੇਰਾ ਵੀ ਵਿਸ਼ਵਾਸ ਹੈ। ਮੈਂ ਅੱਜ ਸੰਖੇਪ ਗੱਲ ਕਰਨੀ ਚਾਹਣਾ ਵਾਂ, ਦੇਸ਼ ਦੇ ਲੋਕਾਂ ਨੂੰ ਜਾਂ ਕੌਮ ਦੇ ਲੋਕਾਂ ਨੂੰ ਜਾਂ ਕਿਸਾਨ ਅੰਦੋਲਨ ਨੂੰ ਲੀਡਰ ਬਹੁਤ ਔਖੇ ਮਿਲਦੇ ਨੇ। ਭਾਵੇਂ ਲੀਡਰ ਦੇਸ਼ ਦਾ ਭਰਿਆ ਪਿਆ ਲੀਡਰਾਂ ਦਾ, ਪਰ ਜੋ ਦਲਜੀਤ ਸਿੰਘ ਡੱਲੇਵਾਲ ਦੂਰਅੰਦੇਸ਼ੀ, ਇਮਾਨਦਾਰੀ, ਦ੍ਰਿੜਤਾ, ਇਰਾਦਾ ਜੋ ਇਹਨਾਂ ਦਾ ਮੈਂ ਵੇਖਿਆ ਹੈ, ਮੈਂ ਇਹਨਾਂ ਦੇ ਅੱਗੇ ਸਿਰ ਝੁਕਾਉਂਦਾ। ਸੋ ਬਹੁਤ ਚੜ੍ਹਦੀ ਕਲਾ 'ਚ ਨੇ। ਜਿੱਥੋਂ ਤੱਕ ਡਾਕਟਰਾਂ ਦੀ ਗੱਲ ਹੈ, ਉਹ ਚਲੋ ਉਹਦਾ ਨਿੱਜੀ ਮਾਮਲਾ ਹੈ, ਫਿਰ ਵੀ ਅਸੀਂ ਕੋਈ ਸਲਾਹ ਦੇ ਸਕਦੇ ਹਾਂ। ਉਹ ਆਪਣੇ ਡੱਲੇਵਾਲ ਸਾਹਿਬ ਬੜੇ ਸਿਆਣੇ ਨੇ, ਸੁਲਝੇ ਨੇ, ਹੋਸ਼ 'ਚ ਨੇ ਤੇ ਬੜਾ ਉਹਨਾਂ ਦਾ ਤਕੜਾ ਇਰਾਦਾ ਹੈ। ਤੇ ਮੈਂ ਸੰਖੇਪ ਅਪੀਲ ਇਹ ਕਰਨਾ ਚਾਹਣਾ ਵਾਂ, ਇਤਿਹਾਸ ਤੇ ਜਦੋਂ ਅਸੀਂ ਨਿਗਾਹ ਮਾਰਦੇ ਹਾਂ, ਸਿੱਖ ਮਿਸਲਾਂ ਬਣੀਆਂ, ਉਹ ਬਣਦੀਆਂ ਵੀ ਰਹੀਆਂ ਔਰ ਇਕੱਠੇ ਵੀ ਜਦੋਂ ਸੰਕਟ ਆਉਂਦਾ ਰਿਹਾ ਕੌਮ ਤੇ ਉਹ ਇਕੱਠੇ ਹੁੰਦੇ ਰਹੇ। ਸੋ ਅੱਜ ਮੈਂ ਬੜੇ ਦੁੱਖ ਨਾਲ ਭਰੇ ਮਨ ਨਾਲ ਇੱਕ ਗੱਲ ਕਹਿ ਰਿਹਾ ਵੀ ਜਦੋਂ ਆਮ ਬੁੱਧੀਜੀਵੀ, ਆਮ ਲੋਕ, ਸ਼ਹਿਰੀ ਲੋਕ ਜਾਂ ਕਿਸੇ ਪਾਰਟੀਆਂ ਦੇ ਲੋਕ ਜਾਂ ਧਾਰਮਿਕ ਲੋਕ ਡੱਲੇਵਾਲ ਸਾਹਿਬ ਨੂੰ ਮਿਲਣ ਆ ਰਹੇ ਨੇ, ਤੇ ਜਿਹੜੇ ਦੇਸ਼ ਦੇ ਕੋਨੇ-ਕੋਨੇ ਤੇ ਕਿਸਾਨ ਲੀਡਰ ਨੇ ਜਾਂ Punjab ਦੀ ਧਰਤੀ ਤੇ ਨੇ, ਹਰਿਆਣੇ ਦੀ ਧਰਤੀ ਤੇ ਨੇ, ਜਿਹੜੇ ਖਨੌਰੀ ਤੇ shambhu border ਦੇ ਅੰਦੋਲਨ ਤੋਂ ਹਾਲੀ ਵੀ ਪਿੱਛੇ ਕੁਛ ਉਡੀਕ ਰਹੇ ਨੇ, ਉਹ ਉਡੀਕ ਕਿਸ ਗੱਲ ਦੀ ਕਰ ਰਹੇ? ਜਿਹੜਾ
ਬਹਿਰੂ ਸਾਹਿਬ, ਅੱਜ ਅੰਦੋਲਨ ਵੱਡਾ ਹੋਇਆ, ਅੱਜ ਬਹੁਤ ਸਾਰੀਆਂ ਜਥੇਬੰਦੀਆਂ ਸ਼ਾਮਲ ਹੋਈਆਂ ਨੇ। ਸੰਯੁਕਤ ਕਿਸਾਨ ਮੋਰਚੇ ਦੀ ਇੱਕ ਵੱਡੀ ਜਥੇਬੰਦੀ ਦਰਸ਼ਨਪਾਲ ਦੀ ਜਿਹੜੀ ਹੈ, ਉਹ ਵੀ ਉਹਦੇ ਸਥਾਨਕ ਆਗੂ ਜਿਹੜੇ ਨੇ ਉਹਨਾਂ ਨੇ ਸ਼ਮੂਲੀਅਤ ਕਰ ਲਈ ਹੈ। ਇਹ ਕਿਸ ਤਰ੍ਹਾਂ ਦਾ ਮਹਿਸੂਸ ਹੋ ਰਿਹਾ, ਕਿਉਂਕਿ ਪਿੰਡਾਂ ਦੇ ਵਿੱਚੋਂ ਲੋਕ ਅੱਜ ਪਹਿਲੀ ਵਾਰ ਘਰਾਂ ਚੋਂ ਨਿਕਲੇ ਨੇ?
ਮੈਂ ਸਮੁੱਚੇ ਕਿਸਾਨ ਲੀਡਰਾਂ ਨੂੰ ਅਪੀਲ ਕਰਨਾ ਚਾਹੁੰਦਾ, ਮੈਂ ਮਿਸਲਾਂ ਦਾ ਨਾਂ ਲਿਆ, ਕੋਈ ਰੌਲਾ ਨਹੀਂ। ਰੌਲਾ ਹੁੰਦਾ ਕਦੇ ਏਜੰਡੇ ਤੇ ਕੋਈ ਵਖਰੇਵੇਂ ਹੁੰਦੇ ਨੇ, ਵਿਚਾਰਾਂ ਦੇ ਵਖਰੇਵੇਂ ਹੁੰਦੇ ਨੇ। ਜਦੋਂ ਡੱਲੇਵਾਲ ਸਾਹਿਬ ਉਹ ਹੀ ਜਿਹੜੀਆਂ ਮੰਗਾਂ ਮੰਨੀਆਂ ਹੋਈਆਂ, ਜਿਹੜੇ ਦਿੱਲੀ ਅੰਦੋਲਨ ਚੱਲਿਆ, ਉਹਨਾਂ ਹੀ ਮੰਗਾਂ ਦੇ ਉੱਤੇ ਉਹ ਦਿੱਲੀ ਚੱਲੋ ਦੇ ਨਾਅਰਾ ਦੇ ਕੇ ਇੱਥੇ ਬਹਾਈ ਬੈਠਾ ਹੁਕਮਰਾਨ, ਤੇ ਮੰਗਾਂ ਇੱਕ ਨੇ, ਨਿਸ਼ਾਨਾ ਇੱਕ ਏ, ਤੇ ਵਖਰੇਵਾਂ ਕਾਹਦਾ ਹੈ?
ਵਖਰੇਵਾਂ ਕਾਹਦਾ? ਚਲੋ ਇੰਨਾ ਚਿਰ ਰੱਖ ਲਿਆ ਵਖਰੇਵਾਂ, ਲੰਮਾ ਨਹੀਂ ਸੀ ਅੰਦੋਲਨ ਹੁੰਦਾ ਜੇ ਸਾਰੇ ਇਕੱਠੇ ਹੁੰਦੇ, ਪਰ ਹੁਣ ਵੀ ਇਤਿਹਾਸ ਮਾਫ ਨਹੀਂ ਕਰਦਾ, ਇਤਿਹਾਸ ਬਣ ਰਿਹਾ, ਇਤਿਹਾਸ ਬੜੀ ਨਿਖੇੜਾ ਕਰ ਰਿਹਾ। ਔਰ ਮੈਂ ਸਨਿਮਰ ਬੇਨਤੀ ਜਿੱਥੇ ਆਪਣੇ ਜਿਹੜੇ ਜਥੇਬੰਦੀਆਂ ਆ ਰਹੀਆਂ ਨੇ, ਲੱਖੋਵਾਲ ਨੇ ਵੀ ਅਪੀਲ ਕੀਤੀ ਹੈ, ਪਹਿਲੋਂ ਹੋਰ ਜਥੇਬੰਦੀਆਂ ਨੇ ਅਪੀਲ ਕੀਤੀ ਹੈ, ਹਮਾਇਤ ਕੀਤੀ ਹੈ। ਮੈਂ ਕਹਿੰਦਾ ਹਮਾਇਤ ਕਿਹਦੀ ਕਰਨੀ ਹੈ? ਹਮਾਇਤ ਜੇ ਤਾਂ ਓਪਰਾ ਹੋਵੇ। ਹੁਣ ਮੈਂ ਆਇਆ, ਮੈਂ ਪਿੱਛੇ ਬੈਠਾ ਸੀ।
ਬਹਿਰੂ ਸਾਹਿਬ, ਇੱਕ ਗੱਲ ਸਪਸ਼ਟ ਕਰ ਦਿਓ ਕਿ ਜਿਹੜਾ ਸੰਯੁਕਤ ਕਿਸਾਨ ਮੋਰਚਾ ਹੈ, ਜਿਹੜਾ ਵਖਰੇਵਾਂ ਹੈ, ਜਿਸ ਤਰ੍ਹਾਂ ਉਗਰਾਹਾਂ ਸਾਹਿਬ ਨੇ ਜਾਂ ਤੁਸੀਂ ਰਾਜੇਵਾਲ ਦਾ ਜ਼ਿਕਰ ਕੀਤਾ, ਕਿ ਅਗਲੇ ਦਿਨਾਂ ਦੇ ਵਿੱਚ ਉਹ ਇਸ ਮੋਰਚੇ ਨੂੰ ਹਮਾਇਤ ਕਰਕੇ ਇੱਥੇ ਪਹੁੰਚ ਸਕਦੇ ਨੇ ਉਹਨਾਂ ਦੇ ਕਾਰਕੁਨ?
ਪਹੁੰਚਣਾ ਤਾਂ ਚਾਹੀਦਾ, ਉਹ ਉਹਨਾਂ ਦੀ ਮਰਜ਼ੀ ਹੈ। ਜੇ ਮੌਕਾ, ਹਾਲਾਤ ਜਦੋਂ ਵਿਗੜ ਜਾਂਦੇ ਨੇ, ਹਾਲਾਤ ਫਿਰ ਮਾਫ ਨਹੀਂ ਕਰਦਾ ਕਿਸੇ। ਮੈਂ ਇੰਨਾ ਹੀ ਕਹਿਣਾ ਚਾਹਣਾ ਵਾਂ, ਹਾਲਾਤ ਨੂੰ ਵਾਚਣ, ਕਿਸੇ ਦੀ 10 ਸਾਲ, ਕਿਸੇ ਦੇ 20 ਸਾਲ, ਕਿਸੇ ਦੇ 30 ਸਾਲ ਕਿਸਾਨ ਅੰਦੋਲਨ ਵਿੱਚ, ਤੇ ਉਹ ਸਾਰਾ ਉਹਨਾਂ ਦਾ ਚਿਹਰਾ ਖਰਾਬ ਹੋਵੇਗਾ ਜੇ ਇਹਦੇ ਤੋਂ ਮੌਕਾ ਗਵਾ ਦਿੱਤਾ। ਸੋ ਉਹਨਾਂ ਨੂੰ ਆਉਣਾ ਚਾਹੀਦਾ। ਜਿਹੜੇ ਆ ਰਹੇ ਨੇ ਉਹਨਾਂ ਦਾ ਮੈਂ ਸਵਾਗਤ ਕਰਦਾ। ਤੇ ਡੱਲੇਵਾਲ ਬਹੁਤ ਚੜ੍ਹਦੀ ਕਲਾ ਵਿੱਚ ਹੈ ਤੇ ਸਾਡਾ ਇਰਾਦਾ ਆ, ਸਾਰੀ ਫੌਜ ਇਹ ਸਾਰੇ ਡੱਲੇਵਾਲ ਦੇ ਰੂਪ ਨੇ। ਪਹਿਲੇ ਦਿਨ ਜਿੱਦਣ ਫੜ ਕੇ ਲੈ ਕੇ ਗਏ ਸੀ ਨਾ, ਹੁਕਮਰਾਨ ਡਰ ਗਏ ਸੀ, ਤਾਂ ਫਿਰ ਭਾਵੇਂ ਇੱਥੇ ਲਿਸਟ ਬਣੀ ਸੀ, ਮੈਨੂੰ ਤੁਸਾਂ ਲੋਕਾਂ ਨੇ ਇੱਥੇ ਘੇਰ ਕੇ ਪੁੱਛਿਆ, ਬਾਬਾ ਹੁਣ ਕੀ ਬਣੇਗਾ, ਤੁਹਾਡਾ ਲੀਡਰ ਫੜ ਲਿਆ। ਤੇ ਮੈਂ ਤੁਹਾਨੂੰ ਵਿਸ਼ਵਾਸ ਦਿੱਤਾ ਵੀ ਅਸੀਂ ਜਿਹੜਾ ਡੱਲੇਵਾਲ ਸਾਹਿਬ ਦਾ ਮਿਥਿਆ ਨਿਸ਼ਾਨਾ ਹੈ ਉਹਦੇ ਤੇ ਇੱਕ ਮਿੰਟ ਵੀ ਆਸੇ-ਪਾਸੇ ਨਹੀਂ ਹੋਣ ਦਿਆਂਗੇ, ਸਤਨਾਮ ਸਿੰਘ ਬਹਿਰੂ ਪਊਗਾ। ਬਾਅਦ 'ਚ ਇਹਨਾਂ ਦੀ ਪੰਚਾਇਤ ਹੋਈ, ਉਹਨਾਂ ਨੇ ਕਿਹਾ ਵੀ ਸਾਡੀਆਂ ਲਿਸਟਾਂ ਬਣੀਆਂ ਨੇ। ਮੈਂ ਉਸ ਐਲਾਨ ਦੇ ਉੱਤੇ ਕਾਇਮ ਆ, ਸਾਰੇ ਡੱਲੇਵਾਲ ਦੇ ਰੂਪ ਨੇ।
ਸੋ ਇਹ ਸਨ ਸਤਨਾਮ ਸਿੰਘ ਬਹਿਰੂ, ਜਿਨ੍ਹਾਂ ਨੇ ਵਿਸਤਾਰ ਵਿੱਚ ਦੱਸਿਆ ਕਿ ਜਗਜੀਤ ਸਿੰਘ ਡੱਲੇਵਾਲ ਫਿਲਹਾਲ ਚੜ੍ਹਦੀ ਕਲਾ ਵਿੱਚ ਨੇ ਤੇ ਦੂਸਰੀਆਂ ਜਿਹੜੀਆਂ ਕਿਸਾਨ ਜਥੇਬੰਦੀਆਂ ਨੇ ਉਹਨਾਂ ਬਾਰੇ ਮਿਸਲਾਂ ਦੀ ਉਦਾਹਰਣ ਦੇ ਕੇ ਉਹਨਾਂ ਨੇ ਉਹਨਾਂ ਨੂੰ ਇਸ ਅੰਦੋਲਨ ਵਿੱਚ ਸ਼ਾਮਲ ਹੋਣ ਲਈ ਕਿਹਾ। ਸੋ ਤੁਸੀਂ ABP Sanjha ਦੇ ਨਾਲ ਲਗਾਤਾਰ ਜੁੜੇ ਰਹੋ। ਅਸੀਂ ਖਨੌਰੀ ਦਾਤਾ ਸਿੰਘ ਵਾਲਾ border ਤੋਂ ਪਲ ਪਲ ਦੀ ਰਿਪੋਰਟ ਤੁਹਾਡੇ ਨਾਲ ਸਾਂਝੀ ਕਰਦੇ ਰਵਾਂਗੇ। ਬਹੁਤ ਬਹੁਤ ਧੰਨਵਾਦ।